AWAZ-E-KHALAK ਵਿੱਚ ਦੁਨੀਆ ਭਰ ਦੇ ਸੱਚ ਤੇ ਹੱਕ ਦੀ ਗੱਲ ਕਰਨ ਵਾਲੇ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲਿਆਂ ਦਾ ਪੁਰਜ਼ੋਰ ਸਵਾਗਤ। ਅੱਜ ਤੋਂ 33 ਸਾਲ ਪਹਿਲਾਂ ਕੌਮ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਅੱਜ ਦੇ ਦਿਨ ਜਗਰਾਉਂ CIA ਥਾਣੇ ਵੱਲੋਂ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤੇ ਗਏ ਸੀ। ਉਹ ਜਥੇਦਾਰ ਜਿਹੜਾ ਕਹਿਣੀ ਤੇ ਕਰਨੀ ਦਾ ਪੂਰਾ ਸੀਗਾ ਤੇ ਜਿਹਦਾ ਅੱਜ ਤੱਕ ਪੁਲਿਸ ਵਾਲਿਆਂ ਵੱਲੋਂ ਉਹਨੂੰ ਭਗੌੜਾ ਦੱਸਿਆ ਜਾਂਦਾ ਵੀ ਭਗੌੜਾ ਹੋ ਗਿਆ ਸੀ। ਕੀ ਸੀ ਉਸ ਸਮੇਂ ਤੇ ਅਜਿਹਾ ਕੀ ਸੀ ਜਿਹਦਾ ਪਰਦਾਫਾਸ਼ ADGP BP Tiwari ਦੀ ਰਿਪੋਰਟ ਨੇ ਕੀਤਾ ਸੀ। ਅੱਜ ਅਸੀਂ ਉਹਨਾਂ ਦੀ ਸ਼ਹਾਦਤ ਮੌਕੇ 33 ਸਾਲ ਹੋਣ ਤੇ ਉਹ ਸਾਰੇ ਕੇਸ ਬਾਰੇ ਜ਼ਿਕਰ ਕਰਾਂਗੇ। FIR 181 number ਦੇ ਤਹਿਤ, ਜਿਹੜੀ ਕਿ 7 ਦਸੰਬਰ 1992 ਨੂੰ ਦਰਜ ਹੋਈ ਸੀਗੀ, ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਹਿਰਾਸਤ 'ਚ ਲਿਆ ਸੀਗਾ ਤੇ ਉਸ ਪਿੱਛੋਂ ਉਹਨਾਂ ਨੂੰ ਉਹਨਾਂ ਦੇ ਦੋਹਤੇ ਦੇ ਭੋਗ ਤੇ ਛੱਡਿਆ ਜਾਂਦਾ ਹੈ। ਇਹਦੇ ਵਿੱਚ ਦੁਬਾਰਾ ਫੇਰ 25 ਦਸੰਬਰ 1992 ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਉਸ ਸਮੇਂ ਜਦੋਂ ਉਹ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਕਥਾ ਕਰ ਰਹੇ ਸੀਗੇ ਤਾਂ ਘੇਰਾ ਪਾਇਆ ਜਾਂਦਾ ਹੈ ਗੁਰਦੁਆਰਾ ਸਾਹਿਬ ਨੂੰ ਤੇ ਇੰਸਪੈਕਟਰ ਗੁਰਮੀਤ ਸਿੰਘ CIA staff ਦਾ ਉਸ ਸਮੇਂ ਦਾ, ਉਹ ਆਪਣੇ ਸਾਥੀਆਂ ਸਮੇਤ ਘੇਰਾ ਪਾਉਂਦਾ, ਪਰ ਜਥੇਦਾਰ ਸਾਹਿਬ ਕਹਿੰਦਾ ਵੀ ਮੈਂ ਘਰ ਜਾਣਾ, ਇੱਕ ਵਾਰ ਮੈਨੂੰ ਘਰ ਜਾਣ ਦਿਓ, ਤੇ ਲੋਕਾਂ ਦੇ ਨਾਲ ਘਰ ਜਾਂਦੇ ਹਾਂ ਤੇ ਉਸ ਤੋਂ ਬਾਅਦ ਘਰੋਂ ਜਾ ਕੇ 200 ਬੰਦਿਆਂ ਦੇ ਸਾਹਮਣੇ ਉਹ ਗ੍ਰਿਫਤਾਰੀ ਦਿੰਦੇ ਆ। ਤੇ ਇਸ ਜਥੇਦਾਰ ਨੂੰ 2 ਜਨਵਰੀ 1993 ਨੂੰ ਕਣੀਆਂ ਪਿੰਡ ਤੋਂ ਭਗੌੜਾ ਕਰਾ ਦਿੱਤਾ ਜਾਂਦਾ ਹੈ।